ਰੱਬ ਨਾਲ ਰਿਸ਼ਤਾ ਉਹਦਾ ਜੁੜਦਾ ਹੈ। ਹਉ ਤਿਸ ਘੋਲ ਘੁਮਾਇਆ, ਥੋੜਾ ਸਮਾਂ ਥੋੜਾ ਹੀ ਖਾਵੈ। ਜੇ ਮੇਰੇ ਨਾਲ ਰਿਸ਼ਤਾ ਰੱਖਣਾ ਹੈ ਨਾ, ਆਪਣੀ ਨੀਂਦ ਤੇ ਸੌਣਾ ਘਟਾ ਲਾ। ਜਿਹੜਾ ਬੰਦਾ ਨੀਂਦ ਵੱਸ ਹੈ, ਉਹਨੇ ਵੀ ਤੁਰਦਿਆਂ ਫਿਰਦਿਆਂ ਵੀ ਗੁਨਾਹ ਕਰਨੇ ਨੇ, ਤੇ ਜਿਹਦਾ ਸਿਰਫ ਖਾਣ ਤੇ ਧਿਆਨ ਹੈ ਉਹਨੇ ਵੀ ਗੁਨਾਹ ਕਰਨਾ। ਇਸ ਕਰਕੇ ਬਾਬੇ ਨੇ ਕਿਹਾ ਜੇ ਰਿਸ਼ਤਾ ਮੇਰੇ ਨਾਲ ਰੱਖਣਾ ਹੈ ਤੇ ਇਹ ਗੱਲਾਂ ਪੱਲੇ ਬੰਨ੍ਹ ਲਈ। ਹਾਲਾਂਕਿ ਭਾਈ ਗੁਰਦਾਸ ਜੀ ਦੀ ਉਹ ਬੜੀ ਲੰਬੀ ਚੌੜੀ ਪੌੜੀ ਹੈ, ਕਿਹੜੀ ਕਿਹੜੀ ਚੀਜ਼ ਕਰਕੇ ਸਤਿਗੁਰੂ ਜੀ ਕਹਿੰਦੇ ਮੈਂ ਤੇਰੇ ਤੋਂ ਬਲਿਹਾਰ ਜਾਨਾ, ਭਾਈ ਗੁਰਦਾਸ ਜੀ ਨੇ ਲਿਖਿਆ। ਆਪਣੇ ਘਰਾਂ ਵਿੱਚ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਪੜ੍ਹਨ ਦੀ ਆਦਤ ਪਾਓ। ਹਰ ਘਰ ਵਿੱਚ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਹੋਣੀਆਂ ਚਾਹੀਦੀਆਂ ਨੇ। ਦੁਨੀਆ ਦੇ ਅੰਦਰ ਉਹਦੇ ਨਾਲ ਦਾ ਦਲੀਲਬਾਜ਼ ਬੰਦਾ, ਇਨਸਾਨ, ਮਹਾਨ ਪੁਰਖ ਮੈਂ ਕੋਈ ਨਹੀਂ ਵੇਖਿਆ। ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਭਾਈ ਗੁਰਦਾਸ ਜੀ ਦੀਆਂ ਲਿਖੀਆਂ ਰਚਨਾਵਾਂ ਵਿੱਚ ਅੱਜ ਦੀਆਂ ਗੱਲਾਂ ਸਮਝਣ ਨੂੰ, ਇੱਕ ਗੱਲ ਸਮਝਣੀ ਹੋਵੇ ਤੇ ਚਾਰ ਚਾਰ ਪੰਜ ਪੰਜ ਐਗਜ਼ਾਮਪਲਸ ਉੱਥੇ ਪਈਆਂ ਹੋਈਆਂ ਨੇ। ਉਹ ਲਿਖਦੇ ਨੇ ਜੇ ਗੁਰੂ ਨਾਲ ਰਿਸ਼ਤਾ ਰੱਖਣਾ ਹੈ ਤੇ ਸੌਣ ਤੇ ਖਾਣ ਤੇ ਕੰਟਰੋਲ ਰੱਖ। ਯਾਦ ਰੱਖਿਓ, ਬੰਦੇ ਦਾ ਨਾ ਸੌਣ ਤੇ ਕਾਬੂ ਹੈ ਨਾ ਖਾਣ ਤੇ ਕਾਬੂ ਹੈ। ਇਹਨੂੰ ਸਭ ਤੋਂ ਵੱਧ ਜਾਂ ਖਾਣਾ ਪਸੰਦ ਹੈ ਜਾਂ ਸੌਣਾ ਪਸੰਦ ਹੈ। ਇਸੇ ਕਰਕੇ ਇਹਨੇ ਬਾਣੀ ਨਾਲੋਂ ਨਾਤਾ ਤੋੜ ਲਿਆ। ਨੀਂਦ ਨਹੀਂ ਪੂਰੀ ਹੁੰਦੀ, ਬਾਣੀ ਕਿਵੇਂ ਪੜ੍ਹੀਏ? ਬਹੁਤ ਬੰਦਿਆਂ ਦਾ ਸਵਾਲ ਹੈ, ਇਹਨਾਂ ਮੁਲਕਾਂ 'ਚ ਤਾਂ ਬਹੁਤ ਜ਼ਿਆਦਾ ਸਵਾਲ ਹੈ। ਨੀਂਦ ਪੂਰੀ ਹੋਊਗੀ ਤੇ ਬਾਣੀ ਪੜ੍ਹਾਂਗੇ। ਕਿਹੜਾ ਦੁਨੀਆ 'ਚ ਇਹੋ ਜਿਹਾ ਕੰਮ ਹੈ ਜਿਹੜਾ ਤੁਸੀਂ ਇਸ ਕਰਕੇ ਨਹੀਂ ਕਰਦੇ ਕਿ ਤੁਹਾਡੀ ਨੀਂਦ ਪੂਰੀ ਨਹੀਂ ਹੁੰਦੀ? ਕੋਈ ਕੰਮ ਛੱਡਿਆ ਵੀ ਆਹ ਨਹੀਂ ਕਰਨਾ ਕਿਉਂਕਿ ਨੀਂਦ ਨਹੀਂ ਪੂਰੀ ਹੋਈ? ਸਿਰਫ ਬਾਣੀ ਬਾਰੇ ਹੀ ਇਹ ਫੈਸਲਾ ਕਰਨਾ। ਬਾਕੀ ਵੀ ਦੱਸੋ ਨਾ ਤੁਸੀਂ ਵੀ ਆਹ ਕੰਮ ਮੈਂ ਤਾਂ ਨਹੀਂ ਕਰਦਾ ਆਪਣੀ ਜ਼ਿੰਦਗੀ 'ਚ, ਮੈਂ ਯਾਰਾਂ ਦੋਸਤਾਂ 'ਚ ਤਾਂ ਨਹੀਂ ਬਹਿੰਦਾ, ਮੈਂ ਨਸ਼ਾ ਤਾਂ ਨਹੀਂ ਕਰਦਾ, ਮੈਂ ਗੱਪਾਂ ਤਾਂ ਨਹੀਂ ਮਾਰਦਾ, ਮੈਂ ਇੱਕ ਦੂਜੇ ਦੀ ਚੁਗਲੀ ਨਿੰਦਿਆ ਤਾਂ ਨਹੀਂ ਕਰਦਾ ਕਿਉਂਕਿ ਮੇਰੀ ਨੀਂਦ ਨਹੀਂ ਪੂਰੀ ਹੁੰਦੀ। ਕਮਾਲ ਦੀ ਗੱਲ ਹੈ, ਜਿੱਥੇ ਜਿਹੜੀਆਂ ਚੀਜ਼ਾਂ ਤੈਨੂੰ ਜੱਚਦੀਆਂ ਨੇ ਉਹ ਰਾਤ ਦਾ ਨੀਂਦਰਾ ਝਾਕ ਕੇ ਵੀ ਕਰ ਲੈਣਾ, ਤੇ ਜਿਹੜੀਆਂ ਗੁਰੂ ਨੂੰ ਜੱਚਦੀਆਂ ਨੇ ਉਹਦੇ ਲਈ ਬਹਾਨਾ ਕੱਢ ਲੈਣਾ ਵੀ ਨੀਂਦ ਨਹੀਂ ਪੂਰੀ ਹੁੰਦੀ ਮੇਰੀ। ਚਲਾਕੀ ਨਾ ਕਰੀਏ, ਖਾਸ ਕਰ ਮਹਾਰਾਜ ਨਾਲ ਤੇ ਬਿਲਕੁਲ ਵੀ ਨਾ ਕਰੀਏ। ਤੋ ਮਹਾਰਾਜ ਨੇ ਅੱਜ ਦਾ ਜਿਹੜਾ ਕੀਮਤੀ ਖਿਆਲ ਸਾਡੀ ਝੋਲੀ 'ਚ ਪਾਇਆ, ਸੋਰਠ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਜੀ ਦਾ ਇਹ ਬੋਲ ਹੈ। ਵੈਸੇ ਤਾਂ ਸ਼ਹੀਦ ਸ਼ਬਦ ਨਾ ਹੁੰਦਾ ਜੇ ਗੁਰੂਆਂ ਦਾ ਜਨਮ ਨਾ ਹੁੰਦਾ। ਇਹ ਮਾਣ ਕਰੋ ਆਪਣੇ ਆਪ ਤੇ, ਪ੍ਰਾਊਡ ਫੀਲ ਕਰਿਆ ਕਰੋ, ਦੁਨੀਆ 'ਚ ਸ਼ਹੀਦ ਤੇ ਸ਼ਹੀਦੀ ਬਚੀ ਗੁਰੂ ਕਰਕੇ ਹੈ। ਆਪਾਂ ਆਉਣ ਵਾਲੇ ਸਮੇਂ 'ਚ ਇਹਨੂੰ ਵਿਚਾਰਾਂਗੇ ਵੀ ਕਿਉਂ ਹੈ, ਨਾ ਬਾਬੇ ਤੋਂ ਪਹਿਲਾਂ ਤੇ ਨਾ ਬਾਬੇ ਤੋਂ ਬਾਅਦ 'ਚ ਸ਼ਹੀਦੀ ਨਾਲ ਵਫਾਦਾਰੀ ਨਹੀਂ ਹੋਈ। ਹਰ ਮਰਨ ਵਾਲੇ ਨੂੰ ਸ਼ਹੀਦ ਨਹੀਂ ਕਿਹਾ ਜਾ ਸਕਦਾ। ਬਹੁਤ ਵੱਡਾ ਸ਼ਬਦ ਹੈ ਸ਼ਹੀਦ। ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਜੇ ਕੋਈ ਸਤਿਕਾਰਿਆ ਜਾਣ ਵਾਲਾ ਸ਼ਬਦ ਹੈ ਤੇ ਉਹ ਸ਼ਹੀਦ ਹੈ। ਔਰ ਇਹ ਪਹਿਲੀ ਵਾਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨਾਲ ਜੁੜਿਆ, ਭਾਵੇਂ ਕਿ ਸ਼ਬਦ ਇਹ ਪੰਜਾਬੀ ਦਾ ਨਹੀਂ ਹੈ, ਸ਼ਬਦ ਇਹ ਫਾਰਸੀ ਦਾ ਹੈ, ਪਰ ਇਹਦੀ ਸਹੀ ਵਿਆਖਿਆ ਪਹਿਲੀ ਵਾਰ ਇਤਿਹਾਸ ਵਿੱਚ ਜੇ ਕਿਸੇ ਨੇ ਪ੍ਰੈਕਟੀਕਲੀ ਕੀਤੀ ਹੈ ਤੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੇ ਕੀਤੀ ਹੈ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਨੇ ਕੀਤੀ ਹੈ। ਦੋ ਤਰ੍ਹਾਂ ਦੇ ਸ਼ਹੀਦ ਮੰਨੇ ਜਾਂਦੇ ਨੇ। ਇੱਕ ਸ਼ਹੀਦ ਉਹ ਹੁੰਦੇ ਨੇ ਜਿਹੜੇ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਸਰੀਰ ਨੂੰ ਤਿਆਗ ਦਿੰਦੇ ਨੇ। ਕੁਝ ਲੋਕ ਉਹ ਹੁੰਦੇ ਨੇ ਜਿਹੜੇ ਸ਼ਹਾਦਤ ਨੂੰ ਪ੍ਰਵਾਨ ਕਰ ਲੈਂਦੇ ਨੇ, ਆਪਣੀਆਂ ਗੱਲਾਂ ਵਿੱਚ ਕੰਪਰੋਮਾਈਜ਼ ਸ਼ਬਦ ਨਹੀਂ ਆਉਣ ਦਿੰਦੇ, ਸਮਝੌਤਾ ਸ਼ਬਦ ਨਹੀਂ ਆਉਣ ਦਿੰਦੇ, ਉਹ ਵੀ ਸ਼ਹੀਦ ਹੁੰਦੇ ਨੇ। ਮੈਂ ਤਾਂ ਕਿਹਾ ਨਾਨਕ ਜੀ ਦੇ ਘਰ ਤੋਂ ਪਹਿਲਾਂ ਸ਼ਹੀਦ ਸ਼ਬਦ ਨਾਲ ਇਨਸਾਫ ਨਹੀਂ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ। ਸ਼ਹਾਦਤ ਲਈ ਤਿੰਨ ਸ਼ਰਤਾਂ ਜ਼ਰੂਰੀ ਨੇ ਜੇ ਕਿਸੇ ਨੇ ਸ਼ਹੀਦ ਹੋਣਾ ਤੇ ਜੇ ਸ਼ਹੀਦੀ ਦੇ ਸਹੀ ਅਰਥ ਬਚਾਉਣੇ ਨੇ। ਪਹਿਲੀ ਸ਼ਹਾਦਤ ਦੇ ਅਰਥ ਹੈ, ਸ਼ਹੀਦੀ ਦੇਣ ਲੱਗਿਆ ਬੰਦਾ ਕਿਸੇ ਵੀ ਵਿਅਕਤੀ ਪ੍ਰਭਾਵ ਹੇਠ ਨਾ ਹੋਵੇ। ਦੂਜੀ, ਸ਼ਹਾਦਤ ਸੱਚ ਲਈ ਹੋਵੇ, ਸਿਰਫ ਸੱਚ ਲਈ। ਉਹਦੇ ਲਈ ਚਮੜੀ ਨਾ ਵੇਖੀ ਜਾਏ, ਬੰਦੇ ਨਾ ਵੇਖੇ ਜਾਣ, ਉਹਦੇ ਲਈ ਆਪਣਾ ਧੜਾ ਨਾ ਵੇਖਿਆ ਜਾਏ। ਜੇ ਤਾਂ ਬੰਦਾ ਏਦਾਂ ਸ਼ਹੀਦ ਹੋ ਰਿਹਾ ਤੇ ਉਹਨੂੰ ਸ਼ਹੀਦ ਕਿਹਾ ਜਾ ਸਕਦਾ। ਤੇ ਤੀਜਾ ਇਹ ਹੁੰਦਾ ਵੀ ਉਹਦੀ ਦਿੱਤੀ ਹੋਈ ਸ਼ਹਾਦਤ ਦੇ ਨਾਲ ਯੁੱਗ ਨੂੰ, ਸਮੇਂ ਨੂੰ ਕੀ ਲਾਭ ਹੋਇਆ, ਕੀ ਕ੍ਰਾਂਤੀ ਆਈ ਹੈ ਉਹਦੀ ਸ਼ਹਾਦਤ ਤੋਂ ਬਾਅਦ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੇ ਦੱਸਿਆ ਵੀ ਜਿਹੜਾ ਸ਼ਹੀਦ ਹੋਣ ਵਾਲਾ ਹੁੰਦਾ ਹੈ ਨਾ, ਉਹ ਸਿਰਫ ਆਪਣੇ ਲਈ ਸ਼ਹੀਦ ਨਹੀਂ ਹੁੰਦਾ, ਉਹ ਸ਼ਹੀਦ ਸੱਚ ਲਈ ਹੁੰਦਾ, ਭਾਵੇਂ ਕੋਈ ਆਪਣਾ ਹੋਵੇ ਤੇ ਭਾਵੇਂ ਕੋਈ ਬੇਗਾਨਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੇ ਕੀਮਤੀ ਬੋਲ ਵਰਤਦੇ ਔਰ ਮਹਾਰਾਜ ਕਹਿੰਦੇ ਰੇ ਨਰ। ਮੈਂ ਕਿਹਾ ਸੀ ਤੁਹਾਨੂੰ ਗੱਲ ਮੈਂ ਇਸ ਤੇ ਹੀ ਕਰ ਰਿਹਾ ਸਾਂ ਵੀ ਬਾਣੀ ਗੁਰੂ ਦੀਆਂ ਗੱਲਾਂ ਹਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਰਹਾਉ ਵਾਲੇ ਬੰਦ ਵਿੱਚ ਕਹਿੰਦੇ ਰੇ ਨਰ, ਸਾਨੂੰ ਆਵਾਜ਼ ਮਾਰਦੇ ਨੇ, ਹੇ ਬੰਦਿਆ, ਹੇ ਇਨਸਾਨ, ਹੇ ਮਨੁੱਖ। ਮਹਾਰਾਜ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਇਹ ਸਾਚੀ ਜੀਅ ਧਾਰ, ਇਹ ਗੱਲ ਆਪਣੇ ਦਿਲ ਵਿੱਚ ਸੱਚੀ ਕਰਕੇ ਮੰਨ ਲਾ। ਕਿਹੜੀ ਗੱਲ ਮੰਨਣੀ ਹੈ ਮਹਾਰਾਜ? ਹੁਣ ਧਿਆਨ ਨਾਲ ਸਮਝਿਓ, ਆਪਾਂ ਬਹੁਤਾ ਡਿਟੇਲ 'ਚ ਨਹੀਂ ਜਾਂਦੇ, ਸਮਾਂ ਨਹੀਂ। ਰੇ ਨਰ ਇਹ ਸਾਚੀ ਜੀਅ ਧਾਰ, ਬਾਣੀ ਨੂੰ ਸਮਝਣ ਵਾਸਤੇ ਜ਼ਰੂਰ ਹਰ ਸ਼ਬਦ ਦਾ ਰਹਾਉ ਵਾਲਾ ਬੰਦ ਵੇਖੋ, ਨਹੀਂ ਤੇ ਸ਼ਬਦ ਸਮਝ ਨਹੀਂ ਆਉਣਗੇ। ਅਸੀਂ ਕੀਰਤਨ ਕਰਨ ਵਾਲਿਆਂ ਨੇ ਬਹੁਤੀ ਬਾਣੀ ਦੀ ਵਿਆਖਿਆ ਪੁੱਠੀ ਸਾਡੇ ਦਿਮਾਗ 'ਚ ਬਿਠਾਈ ਹੈ, ਕਿਉਂਕਿ ਸਾਨੂੰ ਜਿਹੜੀ ਸ਼ਬਦ ਦੀ ਪੰਕਤੀ ਚੰਗੀ ਲੱਗਦੀ ਅਸੀਂ ਉਹਨੂੰ ਟੇਕ ਬਣਾ ਲੈਂਦੇ ਹਾਂ। ਮਾਫ ਕਰਿਓ ਮੈਨੂੰ, ਕਈਆਂ ਨੂੰ ਇਹ ਗੱਲਾਂ ਜੱਚਦੀਆਂ ਨੇ। ਜਿਹੜਾ ਲਿਖਣ ਵਾਲਾ ਹੈ ਨਾ, ਹਰ ਕੀਰਤਨ ਕਰਨ ਵਾਲੇ ਦੇ ਚਰਨਾਂ 'ਚ ਮੈਂ ਗੁਜ਼ਾਰਿਸ਼ ਕਰਦਾ ਹੁੰਦਾ, ਮੇਰੀ ਨਾ ਮੰਨੋ, ਬਾਪੂ ਦੀ ਮੰਨੋ, ਆਪਣੇ ਦੀ, ਪਿਓ ਦੀ ਮੰਨੋ। ਮੈਂ ਕੌਣ ਆ, ਮੇਰੀ ਵੀ ਮੰਨਣ ਦੀ ਲੋੜ ਨਹੀਂ।
ਪਰ ਜਿਹੜੇ ਸਾਡੇ ਪਿਤਾ ਦੀ ਬਾਣੀ ਹੈ ਨਾ, ਅਸੀਂ ਪਿਓ ਦੀ ਬਾਣੀ ਕਹਿੰਦੇ ਆ। ਸਾਡੇ ਬਾਪੂ ਨੇ ਜਦੋਂ ਬਾਣੀ ਲਿਖੀ ਹੈ ਤੇ ਉਹਨਾਂ ਨੇ ਬਾਣੀ ਦਾ ਗਾਉਣ ਢੰਗ ਵੀ ਲਿਖਿਆ, ਉੱਤੇ ਰਾਗ ਲਿਖਿਆ, ਉਹਦੇ ਨਾਲ ਘਰ ਲਿਖਿਆ। ਰਾਗ ਦਾ ਮਤਲਬ ਹੈ ਕਿਹੜੇ ਰਾਗ 'ਚ ਗਾਇਆ ਜਾਣਾ, ਘਰ ਦਾ ਮਤਲਬ ਹੈ ਤਬਲਾ ਕਿਹੜੇ ਘਰ 'ਚ ਪਲੇ ਹੋਣਾ। ਇਹ ਮਹਾਰਾਜ ਨੇ ਹਦਾਇਤ ਕੀਤੀ ਹੈ ਸ਼ਬਦਾਂ ਦੇ ਨਾਲ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਵੀ ਦੱਸਿਆ ਵੀ ਤੁਸੀਂ ਕਿਹੜੀ ਪੰਕਤੀ ਦੀ ਟੇਕ ਬਣਾ ਕੇ ਕੀਰਤਨ ਕਰਨਾ ਹੈ, ਸਥਾਈ ਕਿਹਨੂੰ ਮੰਨਣਾ ਹੈ ਤੇ ਅੰਤਰੇ ਕਿਹਨੂੰ ਮੰਨਣਾ ਹੈ। ਸਥਾਈ ਰਹਾਓ ਹੁੰਦਾ ਤੇ ਅੰਤਰੇ ਬਾਕੀ ਦੇ ਬੰਦ ਉਹਦੀ ਵਿਆਖਿਆ ਹੁੰਦੀ ਹੈ। ਪਰ ਪਤਾ ਨਹੀਂ ਸਾਡੀ ਕੀ ਜਿੱਦ ਹੈ, ਅਸੀਂ ਕਿਉਂ ਇਹ ਸਾਬਤ ਕਰਨ ਤੇ ਲੱਗੇ ਆ ਵੀ ਮਹਾਰਾਜ ਤੁਹਾਡੇ ਤੋਂ ਸਥਾਈਆਂ ਠੀਕ ਨਹੀਂ ਲਿਖੀਆਂ ਗਈਆਂ। ਮਾਫ ਕਰਿਓ ਮੈਨੂੰ, ਸ਼ਬਦ ਮੈਨੂੰ ਔਖੇ ਵਰਤਣੇ ਪੈਂਦੇ ਨੇ ਕਈ ਵਾਰ, ਪਰ ਜਦੋਂ ਅਸੀਂ ਜਿੱਦ ਕਰਦੇ ਆ ਨਾ ਵੀ ਅਸੀਂ ਸਥਾਈ ਇਹਨੂੰ ਨਹੀਂ ਬਣਾਉਣਾ, ਤੇ ਅਸੀਂ ਸਾਬਤ ਕਰਨਾ ਚਾਹੁੰਦੇ ਆ ਪਿਤਾ ਗੁਰੂ ਅਰਜਨ ਸਾਹਿਬ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਤੁਹਾਨੂੰ ਅਸਥਾਈ ਆ ਨਹੀਂ ਆ ਬਣਾਉਣੀ ਚਾਹੀਦੀ ਸੀ। ਹੱਥ ਜੋੜ ਤਰਲਾ ਤੁਹਾਡੇ ਚਰਨਾਂ 'ਚ ਵੀ ਹੈ ਤੇ ਗੁਰੂ ਕੇ ਕੀਰਤਨੀਆਂ ਦੇ ਚਰਨਾਂ ਵਿੱਚ ਵੀ ਹੈ। ਰੱਬ ਦਾ ਵਾਸਤਾ ਗੁਰੂ ਤੋਂ ਸਿਆਣੇ ਨਾ ਬਣੀਏ। ਇੱਕ ਦੂਜੇ ਤੋਂ ਸਿਆਣੇ ਬਣ ਜਾਓ, ਲੱਖ ਵਾਰ ਬਣ ਜਾਓ, ਪਰ ਤੁਸੀਂ ਇੰਨੀ ਹਿਮਾਕਤ ਕਰ ਲਈ ਵੀ ਹੌਲੀ ਹੌਲੀ ਅਸੀਂ ਮਹਾਰਾਜ ਨੂੰ ਵੀ ਕਹਿਣ ਲੱਗ ਪਏ ਵੀ ਅਸੀਂ ਜ਼ਿਆਦਾ ਸਿਆਣੇ ਆ। ਪਹਿਲਾਂ ਅਸੀਂ ਇੱਕ ਦੂਜੇ ਨੂੰ ਕਹਿੰਦੇ ਰਹੇ ਵੀ ਤੂੰ ਮੇਰੇ ਨਾਲੋਂ ਘੱਟ ਸਿਆਣਾ, ਮੈਂ ਤੇਰੇ ਨਾਲੋਂ ਵੱਧ ਸਿਆਣਾ। ਹੁਣ ਅਸੀਂ ਇਸ ਦਰ ਤੇ ਪਹੁੰਚ ਗਏ ਹਾਂ, ਇਸ ਸਿਚੁਏਸ਼ਨ ਵਿੱਚ ਆ ਗਏ ਹਾਂ, ਅੱਜ ਅਸੀਂ ਮਹਾਰਾਜ ਨੂੰ ਵੀ ਕਹਿੰਦੇ ਹਾਂ ਮਹਾਰਾਜ ਇਹਨੂੰ ਬਣਾਉਂਦੇ ਸਥਾਈ ਤੇ ਸ਼ਬਦ ਜ਼ਿਆਦਾ ਵਧੀਆ ਲੱਗਣਾ ਸੀ। ਇਹ ਇਦਾਂ ਹੈ, ਸੌਖਾ ਸਮਝ ਲਓ, ਜਿਵੇਂ ਕਿਸੇ ਬੰਦੇ ਨੇ ਕੋਈ ਚੀਜ਼ ਬਣਾਈ ਹੋਵੇ ਨਾ, ਸਾਡੀ ਆਦਤ ਹੈ ਸਾਰਿਆਂ ਦੀ, ਕਿਸੇ ਨੇ ਕੋਈ ਘਰ ਬਣਾਇਆ ਹੋਵੇ ਨਾ, ਤੇ ਆਪਾਂ ਜਦੋਂ ਘਰ ਵੇਖਣ ਜਾਂਦੇ ਆ ਨਾ, ਤੇ ਸਾਡੀ ਸਭ ਤੋਂ ਵੱਧ ਜ਼ੋਰ ਲੱਗਾ ਹੁੰਦਾ ਵੀ ਘਰ 'ਚ ਕੋਈ ਇੱਕ ਅੱਧੀ ਕਮੀ ਜ਼ਰੂਰ ਕੱਢ ਕੇ ਜਾਈਏ ਜਾਣ ਲੱਗੇ ਵੀ ਭਾਈ ਸਾਹਿਬ ਬਾਕੀ ਤੇ ਸਾਰਾ ਵਧੀਆ ਬਣਿਆ, ਜੇ ਆਹ ਇਦਾਂ ਕਰ ਲੈਂਦੇ ਨਾ ਫਿਰ ਬੜੀ ਗੱਲ ਬਣਨੀ ਸੀ। ਹੁਣ ਅਸੀਂ ਸਾਰੇ ਮਹਾਰਾਜ ਨਾਲ ਵੀ ਇਦਾਂ ਕਰਦੇ ਆ ਵੀ ਮਹਾਰਾਜ ਤੁਸੀਂ ਸਥਾਈ ਇਹਦੀ ਜਗ੍ਹਾ ਤੇ ਜੇ ਕਿਤੇ ਆਹ ਲਿਖ ਦਿੰਦੇ ਨਾ ਤੇ ਬੜੀ ਗੱਲ ਬਣਨੀ ਸੀ ਸ਼ਬਦ ਦੀ। ਨਾ ਕਰੋ ਭਾਈ ਏਦਾਂ, ਅਸੀਂ ਆਪਣੀ ਕੌਮ ਦਾ ਸਤਿਆਨਾਸ਼ ਮਾਰ ਲਿਆ ਇਹ ਕਰ ਕਰਕੇ, ਰਹਿੰਦਾ ਅਸੀਂ ਮਾਰ ਦੇਣਾ। ਅਸੀਂ ਸ਼ਬਦਾਂ ਨਾਲ ਬਹੁਤ ਆਪਣੇ ਢੰਗ ਦਾ ਕੋਝਾ ਮਜ਼ਾਕ ਹੁੰਦਾ ਜਦੋਂ ਤੁਸੀਂ ਕਿਸੇ ਮਹਾ, ਔਰ ਮੈਂ ਫੇਰ ਕਹਿ ਰਿਹਾ ਵੀ ਕਿਸੇ ਬੰਦੇ ਦੀ ਗੱਲ ਹੁੰਦੀ ਆਪਾਂ ਬਦਲ ਲੈਂਦੇ, ਬੰਦਿਆਂ ਦੀਆਂ ਬਦਲੀਆਂ ਜਾ, ਤੁਸੀਂ ਮਹਾਰਾਜ ਦੀ ਗੱਲ ਨੂੰ ਕਿਵੇਂ ਚੇਂਜ ਕਰ ਸਕਦੇ ਹੋ? ਤੋ ਰਹਾਉ ਵਾਲਾ ਬੰਦ ਸ਼ਬਦ ਦੀ ਸਥਾਈ ਹੁੰਦਾ। ਮਹਾਰਾਜ ਨੇ ਕਿਹਾ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ। ਇਹ ਸਾਰਾ ਜਗਤ ਇਦਾਂ ਆ ਜਿਵੇਂ ਸੁਪਨਾ ਆ, ਸੁਪਨੇ 'ਚ ਗਵਾਚਿਆ ਨਾ ਕਰ।
ਸੁਪਨਾ ਹੈ ਇਹ, ਅਸੀਂ ਸਾਰੇ ਸੁਪਨਾ ਵੇਖ ਰਹੇ ਹਾਂ, ਪਰ ਕਿੱਡੀ ਕਮਾਲ ਦੀ ਗੱਲ ਹੈ, ਅਸੀਂ ਸੁਪਨੇ ਮਗਰ ਲੱਗ ਕੇ ਹਕੀਕਤ ਨਾਲੋਂ ਮੂੰਹ ਮੋੜ ਲਿਆ। ਸੁਪਨੇ ਚ ਉਲਝ ਕੇ ਅਸੀਂ ਸੱਚ ਦਾ ਲੜ ਛੱਡਤਾ। ਮਹਾਰਾਜ ਕਹਿੰਦੇ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਜਦੋਂ ਕਿਸੇ ਨੇ ਮਾੜਾ ਜਿਹਾ ਉੱਚੀ ਜ਼ੋਰ ਆਵਾਜ਼ ਮਾਰ ਕੇ ਤੈਨੂੰ ਜਗਾਇਆ ਨਾ, ਤੇਰਾ ਸੁਪਨਾ ਟੁੱਟ ਜਾਣਾ ਤੇ ਤੂੰ ਦੁਖੀ ਹੋਣਾ। ਇਸ ਕਰਕੇ ਕਿੱਡਾ ਚੰਗਾ ਹੋਵੇ ਸੁਪਨੇ ਨੂੰ ਸੁਪਨਾ ਮੰਨ। ਜਿਉ ਸੁਪਨਾ ਅਰ ਪੇਖਣਾ ਐਸੇ ਜੱਗ ਕੋ ਮਾਨ। ਇਦਾਂ ਜੱਗ ਨੂੰ ਕਿਉਂ ਨਹੀਂ ਜਾਣਦਾ ਤੂੰ? ਜਿਉ ਸੁਪਨਾ ਅਰ ਪੇਖਣਾ ਐਸੇ ਜੱਗ ਕੋ ਜਾਨ, ਇਦਾਂ ਜਾਣ ਜੱਗ ਨੂੰ ਸੁਪਨੇ ਵਾਂਗ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੁਪਨੇ ਵਾਂਗ ਜੱਗ ਵੇਖੇਗਾ ਸੌਖਾ ਹੋ ਜਾਏਗਾ। ਰਿਸ਼ਤਿਆਂ ਨੂੰ ਸੁਪਨਿਆਂ ਵਾਂਗ ਵੇਖੋ। ਜਦੋਂ ਤੁਸੀਂ ਸੁਪਨਿਆਂ ਨਾਲੋਂ ਹਕੀਕਤ ਵਾਲੇ ਬੰਨੇ ਆਉਂਦੇ ਹੋ ਨਾ, ਤੁਸੀਂ ਰਿਸ਼ਤਿਆਂ ਦੇ ਵਿੱਚ ਆਪਣੇ ਹਿਸਾਬ ਨਾਲ ਵੀ ਆਹ ਰਿਸ਼ਤਾ ਐਂ ਕਿਉਂ ਨਹੀਂ ਕਰਦਾ, ਤੁਹਾਡੀਆਂ ਉਹ ਸਾਰੀਆਂ ਫੀਲਿੰਗਸ ਆਪਣੇ ਹਿਸਾਬ ਨਾਲ ਤੁਸੀਂ ਜੱਜ ਕਰਦੇ ਹੋ ਵੀ ਇਸ ਰਿਸ਼ਤੇ ਨੂੰ ਐਂ ਕਰਨਾ ਚਾਹੀਦਾ। ਸੁਪਨਾ ਵੇਖ, ਜਿੰਨਾ ਮਿਲ ਰਿਹਾ ਸ਼ੁਕਰ ਕਰਿਆ ਕਰ, ਬਸ ਸੌਖਾ ਹੋਏਗਾ। ਪਦਾਰਥਾਂ ਨੂੰ ਵੀ ਸੁਪਨੇ ਵਾਂਗ ਵੇਖੋ, ਇਹ ਸੁਪਨਾ ਹੀ ਹੈ। ਵੱਧ ਵਾਲਿਆਂ ਦਾ ਵੀ ਟੁੱਟਣਾ, ਘੱਟ ਵਾਲਿਆਂ ਦਾ ਵੀ ਟੁੱਟਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਿਨਸਤ ਲਗਤ ਨਾ ਬਾਰ, ਇਹਨੂੰ ਮੁੱਕਦਿਆਂ ਬਹੁਤਾ ਟਾਈਮ ਨਹੀਂ ਲੱਗਣਾ, ਬਹੁਤਾ ਸਮਾਂ ਨਹੀਂ ਲੱਗਣਾ, ਇਹ ਟੁੱਟ ਜਾਣਾ। ਔਰ ਜਦੋਂ ਸੁਪਨਾ ਟੁੱਟਦਾ ਫਿਰ ਅਸੀਂ ਵੀ ਟੁੱਟਦੇ ਹਾਂ ਨਾਲ। ਕਿੰਨਾ ਚੰਗਾ ਹੋਵੇ ਜੇ ਸੁਪਨੇ ਨੂੰ ਸੁਪਨਾ ਮੰਨਿਆ ਹੁੰਦਾ ਤੇ ਸੁਪਨੇ ਟੁੱਟਣ ਨਾਲ ਅਸੀਂ ਨਾ ਟੁੱਟਦੇ। ਜਦੋਂ ਸੁਪਨੇ ਨਾਲ ਤੁਸੀਂ ਟੁੱਟਦੇ ਹੋ ਫਿਰ ਉਸ ਬੰਦੇ ਤੇ ਸਵਾਲ ਪੈਦਾ ਹੁੰਦਾ ਹੈ ਜਿਹੜੇ ਬੰਦੇ ਨੂੰ ਬਾਬੇ ਨੇ ਦੋ ਸੌ ਉਨਤਾਲੀ ਸਾਲ ਲਾ ਕੇ ਬੰਦਾ ਬਣਾਏ, ਉਹ ਕਿੱਦਾਂ ਟੁੱਟ ਗਿਆ। ਮੈਂ ਪਿਛਲੇ ਦਿਨ ਹੀ ਇੱਕ ਬੇਨਤੀ ਕੀਤੀ ਸੀ, ਸਿੱਖਾ ਜਦੋਂ ਹੱਥ ਜੋੜ ਕੇ ਗੁਰਾਂ ਦੇ ਸਨਮੁਖ ਖੜਾ ਹੁੰਦਾ ਹੈ ਨਾ, ਸਿਰਫ ਇਹ ਨਾ ਧਿਆਨ ਰੱਖਿਆ ਕਰ ਵੀ ਭਾਈ ਨੇ ਵਾਹਿਗੁਰੂ ਕਦੋਂ ਕਹਿਣਾ, ਇਹ ਧਿਆਨ ਰੱਖਿਆ ਕਰ ਵੀ ਜਿਨ੍ਹਾਂ ਦੀ ਗੱਲ ਕਰ ਰਹੇ ਆ ਕੈਸੇ ਲੋਕ ਸਨ। ਸਭ ਤੋਂ ਪਹਿਲਾਂ ਗੱਲ ਤੂੰ ਪੰਜਾਂ ਪਿਆਰਿਆਂ ਦੀ ਕਰਦਾ ਹੈ। ਅਰਦਾਸ ਵਿੱਚ ਗੁਰਾਂ ਤੋਂ ਬਾਅਦ ਜੇ ਸਿੱਖਾਂ ਦਾ ਸਭ ਤੋਂ ਪਹਿਲਾਂ ਨਾਮ ਆਉਂਦਾ ਤੇ ਪੰਜਾਂ ਪਿਆਰਿਆਂ ਦਾ ਆਉਂਦਾ। ਤੇ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਅਖੀਰਲੇ ਵੇਲੇ ਤੱਕ ਨਿਭੇ ਨੇ। ਮਹਾਰਾਜ ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਪੈਰਾਂ 'ਚ ਜੋੜਾ ਨਹੀਂ, ਸਰੀਰ ਤੇ ਚੰਗੇ ਕੱਪੜੇ ਨਹੀਂ, ਜਾਮਾ ਲੀਰੋ ਲੀਰ ਹੋਇਆ, ਸਰੀਰ ਵਿੱਚੋਂ ਲਹੂ ਸਿਮ ਰਿਹਾ ਔਰ ਮਹਾਰਾਜ ਟਿੰਡ ਦਾ ਸਰਾਣਾ ਲਾ ਕੇ ਬੈਠੇ ਨੇ ਉੱਥੇ। ਔਰ ਦਇਆ ਸਿੰਘ ਦੇ ਮਨ, ਕਿਉਂਕਿ ਸਿੱਖ ਹੈ ਨਾ, ਗੁਰੂ ਨੂੰ ਵੇਖ ਕੇ ਭਾਵੁਕ ਹੋ ਗਿਆ, ਸਿੱਖ ਦੇ ਹੰਝੂ ਵਹਿ ਤੁਰੇ। ਔਰ ਦਇਆ ਸਿੰਘ ਨੇ ਕਿਹਾ, ਮਹਾਰਾਜ ਹੱਦ ਹੋ ਗਈ ਹੈ, ਕੋਈ ਗੁਰੂ ਆਪਣੇ ਸੇਵਕਾਂ ਲਈ ਐਵੇਂ ਹੀ ਕਰਦਾ ਹੁੰਦਾ? ਤੁਹਾਡੀ ਇਹ ਹਾਲਤ ਮੇਰੇ ਤੋਂ ਤੱਕੀ ਨਹੀਂ ਜਾਂਦੀ। ਲਾਲ ਤੁਸੀਂ ਸ਼ਹੀਦ ਕਰ ਆਏ, ਅਨੰਦਪੁਰ ਦਾ ਕਿਲ੍ਹਾ ਤੁਸੀਂ ਉਜਾੜ ਦਿੱਤਾ, ਕਮਾਲ ਦੀ ਗੱਲ ਹੈ, ਤੁਸੀਂ ਫਿਰ ਵੀ ਸੌਂ ਗਏ ਆਣ ਕੇ, ਤੁਹਾਨੂੰ ਨੀਂਦ ਕਿਵੇਂ ਆ ਗਈ ਇਸ ਇਸ ਟਿੰਡ ਤੇ, ਇਸ ਜੰਗਲ ਵਿੱਚ ਪੱਥਰ ਦਾ ਸਹਾਰਾ ਲੈ ਕੇ ਕਿਵੇਂ ਸੌਂ ਗਏ? ਤੇ ਮੇਰੇ ਦਾਤਾਰ ਪਾਤਸ਼ਾਹ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, ਦਇਆ ਸਿਆਂ, ਜਿਹੋ ਜਿਹੀ ਨੀਂਦ ਅੱਜ ਆਈ ਹੈ ਨਾ, ਅੱਜ ਤੋਂ ਪਹਿਲਾਂ ਕਦੀ ਇਦਾਂ ਦੀ ਨੀਂਦ ਨਹੀਂ ਆਈ। ਬੜੀ ਕਮਾਲ ਦੀ ਨੀਂਦ ਸੀ। ਹੁਣ ਇਹ ਦਇਆ ਸਿੰਘ ਵਾਸਤੇ ਆਪਣੇ ਆਪ 'ਚ ਬੜੀ ਹੈਰਾਨਗੀ ਦੀ ਗੱਲ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੱਦਾਂ ਦੀ ਨੀਂਦ ਸਕੂਨ ਵਾਲੀ ਅੱਜ ਆਈ ਹੈ ਨਾ, ਕਿਤੇ ਕਲਗੀਧਰ ਪਾਤਸ਼ਾਹ ਜੀ ਨੂੰ ਜੀਵਨ ਦਾ ਹਿੱਸਾ ਬਣਾ ਕੇ ਵੇਖੋ, ਨੀਂਦਾਂ ਦੀਆਂ ਗੋਲੀਆਂ ਨਹੀਂ ਖਾਣੀਆਂ ਪੈਂਦੀਆਂ, ਫਿਰ ਟਿੰਡਾਂ ਤੇ ਵੀ ਨੀਂਦ ਆਉਂਦੀ ਹੈ, ਫਿਰ ਬਹੁਤ ਸੌਖੀ ਨੀਂਦ ਆਉਂਦੀ ਹੈ, ਫਿਰ ਜੀਵਨ 'ਚ ਬਹੁਤ ਕਮਾਲ ਦਾ ਸਕੂਨ ਹੁੰਦਾ ਹੈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸੁਪਨੇ 'ਚੋਂ ਬਾਹਰ ਨਿਕਲ ਭਾਈ, ਸੁਪਨਾ ਟੁੱਟਣਾ ਤੇਰਾ, ਤੂੰ ਦੁਖੀ ਹੋਣਾ। ਫਿਰ ਸਤਿਗੁਰੂ ਜੀ ਉਦਾਹਰਣ ਦੇ ਕੇ ਸਮਝਾਉਂਦੇ ਨੇ। ਇਹ ਗੱਲ ਸਮਝਾਤੀ ਹੁਣ ਵੀ ਇਹ ਸੁਪਨਾ, ਫਿਰ ਐਗਜ਼ਾਮਪਲ ਦਿੰਦੇ ਨੇ, ਸਮਾਪਤੀ ਕਰਦੇ ਹਾਂ ਆਪਾਂ। ਬਾਰੂ ਭੀਤ ਬਨਾਈ ਰਚ ਪਚ, ਕਹਿੰਦੇ ਰੇਤਾ ਦਾ ਘਰ ਕਦੀ ਬਣਿਆ ਵੇਖਿਆ? ਜਿਹੜੇ ਬੰਦੇ ਤੁਹਾਡੇ ਚੋਂ ਰੇਤਲੇ ਇਲਾਕਿਆਂ ਜਾਂ ਤੁਸੀਂ ਇੱਥੇ ਵੀ ਵੇਖਦੇ ਹੋ ਨਾ, ਜਿਹੜਾ ਰੇਤਲਾ ਥਾਂ ਹੁੰਦਾ ਹੈ ਨਾ, ਜਿੱਥੇ ਅੱਜ ਪਹਾੜ ਹੁੰਦਾ ਹੈ, ਕੱਲ ਨੂੰ ਹੋ ਸਕਦਾ ਉੱਥੇ ਨੀਵਾਂ ਥਾਂ ਹੋਵੇ, ਜਿੱਥੇ ਅੱਜ ਨੀਵਾਂ ਥਾਂ ਉੱਥੇ ਕੱਲ ਨੂੰ ਪਹਾੜ ਹੋਏਗਾ, ਕਿਉਂਕਿ ਰੇਤਾ ਦਾ ਘਰ ਟਿਕਾਣੇ ਵਾਲਾ ਨਹੀਂ ਹੁੰਦਾ। ਬਾਰੂ ਭੀਤ ਬਣਾਈ ਰਚ ਪਚ, ਇਸ ਕਰਕੇ ਰੇਤਾ ਦੀ ਕੰਧ ਨਹੀਂ ਬਣਦੀ ਕਦੇ ਵੀ। ਮਹਾਰਾਜ ਕਹਿੰਦੇ ਤੂੰ ਰੇਤਾ ਦੀ ਕੰਧ ਬਣਾ ਰਿਹਾ ਤੇ ਇਹਦੇ ਤੇ ਜ਼ੋਰ ਲਾ ਰਿਹਾ ਸਾਰਾ। ਰਾਹਤ ਨਹੀਂ ਦਿਨ ਚਾਰ, ਪਰ ਇਹ ਚਾਰ ਦਿਨ ਨਹੀਂ ਕੱਢਣੇ ਨੇ, ਇਹ ਰੇਤਾ ਦੀ ਕੰਧ ਢਹਿਣੀ ਹੈ ਇੱਕ ਦਿਨ। ਤੈਸੇ ਹੀ ਇਹ ਸੁਖ ਮਾਇਆ ਕੇ, ਜਿੱਦਾਂ ਰੇਤਾ ਦੀ ਕੰਧ ਹੈ ਇਦਾਂ ਹੀ ਮਾਇਆ ਦੇ ਸੁੱਖ ਨੇ। ਉਰਝਿਓ ਕਹਾਂ ਗਵਾਰ, ਕਿਉਂ ਐਵੇਂ ਇਹਨਾਂ ਚ ਉਲਝਿਆ ਪਿਆ ਆ? ਗਵਾਰ ਬੰਦਿਆ, ਗਵਾਰ ਦਾ ਅਰਥ ਹੁੰਦਾ ਬੇਵਕੂਫ। ਹੁਣ ਮੈਂ ਨਹੀਂ ਜੇ ਕਹਿ ਰਿਹਾ, ਮੈਨੂੰ ਵੀ ਮਹਾਰਾਜ ਬੇਵਕੂਫ ਹੀ ਮੰਨਦੇ ਨੇ। ਜੇ ਅਸੀਂ ਬੇਵਕੂਫ ਨਾ ਹੁੰਦੇ ਤੇ ਅਸੀਂ ਕਿਉਂ ਮਹਾਰਾਜ ਨੂੰ ਕਹਿੰਦੇ ਵੀ ਮਹਾਰਾਜ ਤੁਹਾਡੇ ਤੋਂ ਸਥਾਈਆਂ ਠੀਕ ਨਹੀਂ ਲਿਖੀਆਂ ਗਈਆਂ? ਬੇਵਕੂਫੀ ਹੈ ਨਾ ਸਾਡੀ ਇਹ। ਇਹ ਠੀਕ ਹੈ, ਇਹਦੇ ਰਿਜ਼ਲਟ ਜਦੋਂ ਕੌਮ ਭੁਗਤੇਗੀ, ਸਮਾਂ ਆਏਗਾ, ਫਿਰ ਲੋਕ ਬਹਿ ਕੇ ਇਹਦੇ ਤੇ ਐਨਾਲਿਸਿਸ ਕਰਨਗੇ ਵੀ ਸਾਡਾ ਸਾਰਾ ਕੁਝ ਕੀ ਬਣਿਆ, ਇਹਦੇ ਤੇ ਚਰਚਾਵਾਂ ਹੋਣਗੀਆਂ, ਪਰ ਅਸੀਂ ਤਾਂ ਨੁਕਸਾਨ ਕਰਨ ਤੋਂ ਕੋਈ ਕਸਰ ਨਹੀਂ ਨਾ ਛੱਡ ਰਹੇ। ਕੀ ਫਰਕ ਪੈਂਦਾ, ਵਾਪਸ ਮੁੜ ਆਈਏ ਜਿੱਥੋਂ ਮਹਾਰਾਜ ਨੇ ਸ਼ੁਰੂ ਕੀਤਾ, ਗੱਲ ਉੱਥੋਂ ਸ਼ੁਰੂ ਕਰੀਏ। ਰਿਜ਼ਲਟ ਜੋ ਨਿਕਲਣਗੇ ਵੇਖੀ ਜਾਏਗੀ, ਫਿਰ ਸਮਾਂ ਜੋ ਆਏਗਾ ਵੇਖੀ ਜਾਏਗੀ, ਕੀ ਫਰਕ ਪੈਂਦਾ ਇਹਦੇ ਨਾਲ।
ਪਰ ਗੱਲ ਉੱਥੋਂ ਸ਼ੁਰੂ ਕਰੀਏ ਜਿੱਥੋਂ ਮਹਾਰਾਜ ਨੇ ਕੀਤੀ ਹੈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਤੈਸੇ ਹੀ ਇਹ ਸੁਖ ਮਾਇਆ ਕੇ ਉਰਝਿਓ ਕਹਾਂ ਗਵਾਰ। ਕਿਉਂ ਗਵਾਰ ਬਣਦਾ, ਕਿਉਂ ਕਮਲਾ ਬਣਦਾ, ਕਿਉਂ ਝੱਲਾ ਹੋਣਾ ਹੈ, ਕਿਉਂ ਇਸ ਬੰਨੇ ਉਲਝਦਾ ਹੈ ਭਾਈ? ਅਖੀਰ ਤੇ ਮੇਰੇ ਦਾਤੇ ਨੇ ਬੜੇ ਕੀਮਤੀ ਖਿਆਲ ਦਿੱਤੇ। ਸਤਿਗੁਰੂ ਜੀ ਕਹਿੰਦੇ, ਅਜਹੂ ਸਮਝ ਕਛ ਬਿਗੜਿਓ ਨਾਹਿਨ, ਅਜੇ ਵੀ ਸਮਝ ਆ, ਕੁਛ ਨਹੀਂ ਵਿਗੜਿਆ। ਵਾਹ ਵਾਹ, ਕਿੱਡੀ ਕਮਾਲ ਦੀ ਗੱਲ ਹੈ। ਅਜੇ ਵੀ ਅਸੀਂ ਕਹਿੰਦੇ ਬਾਣੀ ਸਮਝ ਨਹੀਂ ਆਉਂਦੀ। ਮੈਨੂੰ ਨਹੀਂ ਲੱਗਦਾ ਇਹ ਸ਼ਬਦਾਂ ਦੇ ਅਰਥ ਕਰਨ ਦੀ ਲੋੜ ਹੈ, ਜੇ ਸਿਰਫ ਥੋੜਾ ਜਿਹਾ ਧਿਆਨ ਦੇ ਕੇ ਪੜ੍ਹੇ ਜਾਣ ਤੇ ਤੁਹਾਨੂੰ ਅਰਥ ਸਮਝ ਆ ਰਹੇ ਨੇ। ਕਿੰਨੀ ਸੌਖੀ ਤੇ ਗੱਲ ਹੈ। ਮਹਾਰਾਜ ਕਹਿੰਦੇ ਚੱਲ ਕੋਈ ਨਹੀਂ, ਗਵਾਚਾ ਰਿਹਾ, ਕੋਈ ਗੱਲ ਨਹੀਂ, ਪੈ ਗਿਆ ਭੁਲੇਖੇ 'ਚ ਤੈਨੂੰ ਪਾਤਾ, ਅਜੇ ਵੀ ਕੁਝ ਨਹੀਂ ਵਿਗੜਿਆ, ਸਮਝ ਆ, ਕੋਈ ਨੁਕਸਾਨ ਨਹੀਂ ਹੋਇਆ ਤੇਰਾ। ਪਰ ਜੇ ਅਜੇ ਵੀ ਸੁਪਨਾ ਸਮਝਿਆ, ਜੇ ਅਜੇ ਵੀ ਸੁਪਨੇ ਵਿੱਚ ਗਵਾਚਿਆ ਰਿਹਾ, ਤੇ ਫਿਰ ਭਾਈ ਤੈਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਬਚਾ ਸਕਦੀ। ਅਜਹੂ ਕਛ ਬਿਗੜਿਓ ਨਾਹਿਨ, ਭਜਲੇ ਨਾਮ ਮੁਰਾਰ। ਯਾਦ ਰੱਖ ਨਾਮ ਨੂੰ। ਭਜ ਦਾ ਅਰਥ ਹੁੰਦਾ ਯਾਦ ਕਰਨਾ। ਇਹਨੂੰ ਬਾਣੀ 'ਚ ਸਿਮਰਨ ਵੀ ਕਿਹਾ, ਇਹਨੂੰ ਬਾਣੀ 'ਚ ਜਪ ਵੀ ਕਿਹਾ, ਇਹਨੂੰ ਬਾਣੀ 'ਚ ਆਰਾਧਨਾ ਵੀ ਕਿਹਾ। ਇਹ ਸਾਰੇ ਸ਼ਬਦ ਜਦੋਂ ਬਾਣੀ 'ਚ ਆਉਂਦੇ ਨੇ ਤੇ ਇਹਦਾ ਮਤਲਬ ਹੈ ਯਾਦ ਕਰ, ਯਾਦ ਕਰ, ਯਾਦ ਰੱਖ। ਯਾਦ ਕੀ ਰੱਖਣਾ ਹੈ? ਇਹ ਸੁਪਨਾ ਹੈ। ਯਾਦ ਕੀ ਰੱਖਣਾ ਹੈ? ਬਿਨਸਤ ਲਗਤ ਨਾ ਬਾਰ। ਯਾਦ ਕੀ ਰੱਖਣਾ ਹੈ? ਜਗ ਸੁਪਨੇ ਜੋ ਜਾਨ, ਇਹ ਯਾਦ ਰੱਖਣਾ ਹੈ, ਭੁੱਲ ਨਾ ਜਾਇਓ ਹੁਣ। ਮਹਾਰਾਜ ਕਹਿੰਦੇ ਜੇ ਇਹ ਯਾਦ ਰੱਖ ਲਏਗਾ ਜੀਵਨ ਸੁਖਾਲਾ ਹੋ ਜਾਏਗਾ। ਭਜ ਲੈ ਨਾਮ ਮੁਰਾਰ, ਇਹਨੂੰ ਹੀ ਨਾਮ ਜਪਣਾ ਕਹਿੰਦੇ ਹਨ। ਜੇ ਨਾਮ ਜਪਣ ਵਾਲਿਆਂ ਨੇ ਨਾਮ ਜਪਣ ਦਾ ਦਾਅਵਾ ਕਰਕੇ ਵੀ ਫਿਰ ਜੱਗ ਨੂੰ ਸੁਪਨਾ ਨਹੀਂ ਮੰਨਣਾ, ਜੱਗ ਦੀਆਂ ਸਮੱਸਿਆਵਾਂ 'ਚ ਉਲਝ ਜਾਣਾ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਤੂੰ ਸਿਰਫ ਵਿਖਾਵਾ ਕਰਦਾ, ਤੈਨੂੰ ਨਾਮ ਜਪਣਾ ਅਜੇ ਤੱਕ ਨਹੀਂ ਆਇਆ। ਨਾਮ ਦਾ ਅਰਥ ਹੀ ਬਾਣੀ ਵਿੱਚ ਰੱਬੀ ਉਪਦੇਸ਼ ਨੂੰ ਸੁਰਤ ਵਿੱਚ ਵਸਾਉਣਾ ਹੈ। ਆਪਾਂ ਬਹੁਤ ਵਾਰ ਇਹਦੇ ਤੇ ਚਰਚਾ ਕਰਦੇ ਹਾਂ। ਕਿੰਨੀ ਵਾਰ ਤੁਸੀਂ ਜਿੰਨੇ ਸ਼ਬਦ ਨਾਮ ਵਾਲੇ ਨੇ ਸਾਰੇ ਧਿਆਨ ਨਾਲ ਵੇਖਿਓ, ਨਾਮ ਦਾ ਮਤਲਬ ਕੀ ਹੈ। ਜਿਹੜਾ ਭਾਈ ਗੁਰਦਾਸ ਜੀ ਨੇ ਹਵਾਲਾ ਵੀ ਦਿੱਤਾ ਨਾ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਇਹਦਾ ਮਤਲਬ ਹੀ ਇਹ ਹੈ ਵਾਹਿਗੁਰੂ ਉਸ ਪਰਮਾਤਮਾ ਦਾ ਮੰਤਰ ਹੈ ਨਾਮ। ਮੰਤਰ ਕੀ ਹੁੰਦਾ ਹੈ? ਸਲਾਹ। ਮੰਤਰੀ ਤੋਂ ਬਣਿਆ ਸ਼ਬਦ ਹੈ, ਸਲਾਹ ਦੇਣ ਵਾਲਾ, ਫੈਸਲਾ ਕਰਨ ਵਾਲਾ। ਗੁਰੂ ਦਾ ਉਪਦੇਸ਼ ਤੇਰੀ ਸਲਾਹ ਬਣ ਜਾਏ, ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਸਲਾਹਕਾਰ ਬਣਾ ਲਾ, ਤੂੰ ਕਦੀ ਕਿਸੇ ਦੂਜੇ ਦੀ ਸਲਾਹ ਨਹੀਂ ਲਏਗਾ। ਸਲਾਹ ਲੈਣੀ ਹੋਈ ਆਪਣੇ ਪਿਓ ਦੀ ਲਿਓ। ਮੈਂ ਕਿਹਾ ਸੀ ਇੱਕ ਵਾਰ ਆਨੰਦ ਕਾਰਜ ਦੇ ਵੇਲੇ ਬੱਚਾ ਤੇ ਬੱਚੀ ਗੁਰੂ ਦਾ ਲੜ ਫੜ ਕੇ ਸਤਿਗੁਰਾਂ ਦੀ ਪਰਿਕਰਮਾ ਕਰਦੇ ਨੇ, ਪਰ ਜਦੋਂ ਉਹਨਾਂ ਨੇ ਅੱਡ ਹੋਣਾ ਹੁੰਦਾ ਹੈ ਉਦਣ ਸਲਾਹਾਂ ਉਹ ਵਕੀਲਾਂ ਦੀਆਂ ਲੈਂਦੇ ਨੇ। ਇਸ ਬਾਪੂ ਤੋਂ ਲਿਓ ਸਲਾਹ ਆਣ ਕੇ। ਦਿੰਦਾ ਆ ਗਿਆ ਬਾਪੂ ਅੱਡ ਹੋਣ ਦੀ ਤੁਹਾਨੂੰ?
ਫਿਰ ਪੁੱਛੇਗਾ ਬਾਪੂ ਵੀ ਚਾਰ ਲਾਵਾਂ ਜਿਹੜੀਆਂ ਮੇਰੇ ਮੇਰੇ ਦੁਆਲੇ ਪੱਲਾ ਫੜ ਕੇ ਲਈਆਂ ਸਨ, ਜਿਹੜੀ ਉਦੋਂ ਕਮਿਟਮੈਂਟ ਮੇਰੇ ਨਾਲ ਕੀਤੀ ਸੀ, ਉਹਦੇ ਚ ਸ਼ਬਦ ਕਿਹੜੇ ਵਰਤੇ ਸਨ ਤੁਸੀਂ? ਪਰ ਕੌਣ ਕਰੇ ਗੱਲਾਂ ਪਿਓ ਨਾਲ? ਪਿਓ ਨਾਲ ਤੇ ਗੱਲਾਂ ਹੀ ਨਹੀਂ ਕਰਨੀਆਂ ਆਉਂਦੀਆਂ ਸਾਨੂੰ ਆਪਣੇ ਨਾਲ। ਅਸੀਂ ਬਗਾਨਿਆਂ ਨਾਲ ਗੱਲਾਂ ਕਰਦੇ ਹਾਂ। ਬਗਾਨਿਆਂ ਨੂੰ ਅਸੀਂ ਆਪਣੇ ਬਣਾ ਲਿਆ, ਆਪਣਿਆਂ ਨੂੰ ਅਸੀਂ ਬਗਾਨੇ ਬਣਾ ਲਿਆ। ਕਹੋ ਨਾਨਕ ਨਿਜ ਮਤ ਸਾਧਨ ਕੋ, ਨਿਜ ਮਤ ਸਿਆਣੇ ਬੰਦਿਆਂ ਦਾ ਤਾਂ ਇਹੀ ਖਿਆਲ ਹੈ। ਸਾਧਨ ਮਤਲਬ ਸਾਧਨ, ਸ਼ਬਦ ਹੈਗਾ ਸਾਧਨ, ਪਰ ਧੱਦਾ ਜਦੋਂ ਅਗਲੇ ਬੰਨੇ ਆਉਂਦਾ ਤੇ ਉਹ ਧੱਦੇ ਦੀ ਆਵਾਜ਼ ਨਹੀਂ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਿਆਣੇ ਬੰਦਿਆਂ ਦੀ ਤਾਂ ਇਹੀ ਸਲਾਹ ਹੈ, ਸਤ ਸੰਗੀਆਂ ਦੀ ਤੇ ਭਾਈ ਇਹ ਸਲਾਹ ਹੈ। ਭਾਖਿਓ ਤੋਹਿ ਪੁਕਾਰ, ਪੁਕਾਰ ਪੁਕਾਰ ਕੇ ਸਿਆਣੇ ਬੰਦੇ ਸਲਾਹਾਂ ਦਿੰਦੇ ਨੇ। ਮੰਨਣਾ ਨਾ ਮੰਨਣਾ ਭਾਈ ਤੇਰੀ ਮਰਜ਼ੀ ਹੈ। ਦਾਤਾ ਮਿਹਰ ਕਰੇ ਸਾਨੂੰ ਇਹ ਸਲਾਹ ਮੰਨਣੀ ਆ ਜਾਏ, ਇਹ ਆਗਿਆ ਸਤਿਗੁਰਾਂ ਦੀ ਮੰਨਣੀ ਆ ਜਾਏ, ਅਸੀਂ ਗੁਰੂ ਦੇ ਲੜ ਫੜ ਕੇ ਜ਼ਿੰਦਗੀ ਜਿਉਣ ਲੱਗ ਜਾਈਏ। ਸਿਰ ਸਤਿਗੁਰਾਂ ਦੇ ਚਰਨਾਂ 'ਚ ਰੱਖ ਕੇ ਆਪਣੇ ਨਾ ਚੁੱਕੀਏ, ਸਿਰ ਗੁਰਾਂ ਦੇ ਬਣਾ ਕੇ ਚੁੱਕੀਏ, ਫਿਰ ਜੀਵਨ ਪ੍ਰਵਾਨ ਹੋਏਗਾ। ਸਭਨਾਂ ਦਾ ਧੰਨਵਾਦ, ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ। ਭੁੱਲਾਂ ਬੇਅੰਤ ਮੇਰੀਆਂ ਸਮਝ ਕੇ ਇਸੇ ਦਰ ਦੇ ਅੰਦਰ ਛੱਡ ਜਾਇਓ। ਜੇ ਕੋਈ ਗੱਲ ਚੰਗੀ ਕਹੀ ਗਈ ਹੋਵੇ ਉਹ ਮੇਰੀ ਨਹੀਂ ਹੈ, ਮੇਰੇ ਬਾਪੂ ਦੀ ਬਾਣੀ ਦੀ ਹੈ, ਉਹਨੂੰ ਆਪਣੇ ਲੜ ਬੰਨ੍ਹ ਕੇ ਜਾਇਓ, ਘਰ ਲੈ ਕੇ ਜਾਇਓ। ਸਭਨਾਂ ਦਾ ਧੰਨਵਾਦ। ਕਰੋ ਮਾਲਕ ਦਾ ਸ਼ੁਕਰਾਨਾ, ਪਿਆਰ ਸਹਿਤ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।